ਹੈਲੋ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ। ਅੱਜ ਜੀ ਮੈਂ ਤੁਹਾਡੇ ਨਾਲ ਗਰਮੀ ਦੀ ਇੱਕ ਬਹੁਤ ਹੀ ਘੈਂਟ ਰੈਸਪੀ ਸ਼ੁਰੂ ਕਰਨ ਲੱਗੀ ਹਾਂ ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ, ਬਲੌਗ ਨੂੰ ਬਿਲਕੁਲ ਸਕਿਪ ਨਹੀਂ ਕਰਨਾ। ਤੇ ਤੁਹਾਨੂੰ ਮੈਂ ਦੱਸੂੰਗੀ ਜੀ ਗਰਮੀ ਦੇ ਵਿੱਚ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਆਪਾਂ ਕਿਵੇਂ ਗਰਮੀ ਤੋਂ ਬਚਣਾ ਤੇ ਕਿਵੇਂ ਆਪਾਂ ਕੂਲ ਕੂਲ ਰਹਿਣਾ। ਸੋ ਇਹ ਕੂਲ ਕੂਲ ਰਹਿਣ ਲਈ ਤੁਹਾਨੂੰ ਪੂਰਾ ਭਾਈ ਬਲੌਗ ਵੇਖਣਾ ਪੈਣਾ। ਬਲੌਗ ਨਾਲ ਬਣੇ ਰਹੋ, ਬਲੌਗ ਨੂੰ ਬਿਲਕੁਲ ਵੀ ਐਂਡ ਨਹੀਂ ਕਰਨਾ ਹੈ। ਆ ਲਓ ਜੀ, ਆਪਾਂ ਲੈ ਲਿਆ ਹੁਣ ਮਿਕਸੀ ਦਾ ਜੱਗ। ਤੇ ਜਿਹੜਾ ਹੁਣ ਇਹ ਮਿਕਸੀ ਦਾ ਜੱਗ ਆ, ਹੁਣ ਆਪਾਂ ਇਹਨੂੰ ਇੱਥੇ ਰੱਖ ਕੇ ਇਹਦੇ ਵਿੱਚ ਆਪਾਂ ਛੋਟੇ ਟੁਕੜਿਆਂ ਦੇ ਵਿੱਚ ਇਹਨਾਂ ਪੀਸਾਂ ਨੂੰ ਪਾਵਾਂਗੇ। ਤੇ ਇਹਦੇ ਵਿੱਚ ਜਿਹੜੇ ਵੀ ਬੀਜ ਆ ਨਾ, ਉਹ ਕੱਢ ਦਿਓ, ਕਿਉਂਕਿ ਨਹੀਂ ਬੀਜ ਦੇ ਨਾਲ ਤਾਂ ਕੜੱਤਣ ਕੜੱਤਣ ਹੋ ਜਾਣੀ ਆ। ਲਓ ਜੀ, ਜਿੰਨਾ ਤਰਬੂਜ ਤੁਹਾਨੂੰ ਚਾਹੀਦਾ, ਕੋਈ ਧਮਾਣਾ ਕਹਿ ਦਿੰਦਾ, ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਵੀ ਤੁਸੀਂ ਭਾਈ ਕੀ ਕਹਿੰਦੇ ਹੋ। ਤੇ ਅਸੀਂ ਕਹਿ ਦਿੰਦੇ ਹਾਂ ਤਰਬੂਜ, ਕਿਉਂਕਿ ਇਹ ਮੈਂ ਤਰਬੂਜ ਜ਼ਿਆਦਾ ਉਹਨਾਂ ਵਾਲਾ ਬੀਜ ਵਾਲਾ ਸਾਈਡ ਤੋਂ ਹੀ ਲਿਆ, ਕਿਉਂਕਿ ਇਹਨਾਂ ਜੋ ਤਰਬੂਜ, ਤੁਹਾਨੂੰ ਪਤਾ ਤਰਬੂਜ ਦੇ ਵਿੱਚ ਬੀਜ ਹੁੰਦੇ ਕਾਲੇ ਕਾਲੇ, ਉਹ ਕੱਢਣੇ ਛੋਟੇ ਛੋਟੇ ਜਿਹੇ ਬਹੁਤ ਔਖੇ ਆ। ਤੇ ਚਲ ਕੋਈ ਨੀ, ਆਪਾਂ ਛੋਟੇ ਪੀਸਾਂ ਦੇ ਵਿੱਚ ਕੱਟ ਕੇ ਇਹਨੂੰ ਜਿੱਥੇ ਬੀਜ ਹੋਊਗਾ, ਜਿਵੇਂ ਹੁਣ ਦੇਖੋ, ਆ ਦੇਖੋ, ਇਹਦੇ ਵਿੱਚ ਬੀਜ ਸੀ ਨਾ, ਮੈਂ ਛੋਟੇ ਪੀਸਾਂ 'ਚ ਕੱਟ ਲਿਆ। ਤੇ ਹੁਣ ਆਪਾਂ ਜੀ ਇਹਨੂੰ ਵੇਖਦੇ ਆ ਇਹਦੇ ਵਿੱਚ ਕਿਵੇਂ ਆ ਬੀਜ ਜੇ ਨਾ ਹੋਇਆ। ਜਿਹੜੇ ਹਰਾ ਪੜ ਹਰਾ ਨਾ, ਇਹਦੇ ਨਾਲ ਕੌੜਾ ਹੋ ਜੂ, ਇਹਨੂੰ ਹਰੇ ਨੂੰ ਸਾਰੇ ਨੂੰ ਕੱਢ ਦਿਓ ਤੁਸੀਂ ਛਿਲਕ ਨੂੰ, ਠੀਕ ਹੈ ਜੀ। ਤੇ ਆਹ ਲਓ, ਇਹਦੇ ਵਿੱਚ ਆ ਦੇਖੋ ਬੀਜ ਨੇ ਨਾ, ਇਹ ਬੀਜ ਹੁਣ ਮੈਂ ਇਦਾਂ ਕੱਢ ਦੂੰਗੀ। ਜ਼ਿਆਦਾ ਆਪਾਂ ਤਰਬੂਜ ਨਹੀਂ ਪਾ ਸਕਦੇ ਕਿਉਂਕਿ ਆਪਾਂ ਨੇ ਦੁੱਧ ਵੀ ਪਾਉਣਾ ਵਾ, ਫਿਰ ਜ਼ਿਆਦਾ ਨਾ ਮਤਲਬ ਥਿੱਕ ਹੋ ਜਾਊਗਾ ਸਾਰਾ, ਗਾੜਾ ਗਾੜਾ ਜਿਹਾ ਹੋ ਜਾਊਗਾ ਜ਼ਿਆਦਾ, ਤੇ ਆਪਾਂ ਜ਼ਿਆਦਾ ਗਾੜਾ ਵੀ ਨਹੀਂ ਕਰਨਾ। ਹਾਂ, ਲਓ ਜੀ, ਹੁਣ ਆਪਾਂ ਨੇ ਮਿਕਸੀ ਰੋਕਤੀ ਆ, क्योंकि मिक्सी में था खाने पीने वाला। देखते हैं कैसे बना, ਕਿਉਂਕਿ ਜੇਕਰ ਆਪਾਂ ਦੇਖੋ ਇਦਾਂ ਦਾ ਬਣ ਜੂਗਾ ਜੀ ਇਹ, ਤੇ ਜਿਹੜੀਆਂ ਇਹਦੇ ਵਿੱਚ ਗੱਠਾਂ ਹੋਣਗੀਆਂ ਨਾ, ਆਪਾਂ ਫੇਰ ਚੈੱਕ ਕਰ ਲਾਂਗੇ ਇੱਕ ਵਾਰ, ਕਿਉਂਕਿ ਵਾਟਰ ਮੈਲਨ ਦੇ ਵਿੱਚ ਨਾ ਜ਼ਿਆਦਾਤਰ ਪਾਣੀ ਹੀ ਹੁੰਦਾ, ਇਹ ਜ਼ਿਆਦਾ ਤੁਸੀਂ ਉਹ ਨਾ ਕਰਿਆ ਕਰੋ।
ਇਹ ਲਓ ਜੀ, ਹੁਣ ਆਪਾਂ ਦੇਖਦੇ ਹਾਂ, ਕਿਉਂਕਿ ਭਾਈ ਮਿਕਸੀ ਦਾ ਜੱਗ ਦਾ ਜਿਹੜਾ ਢੱਕਣ ਆ ਨਾ, ਉਹ ਟੁੱਟ ਗਿਆ ਮੇਰੇ ਤੋਂ। ਦੇਖੀਏ ਹੁਣ ਇਹਦੇ ਵਿੱਚ ਕੋਈ ਗੱਠ ਨਾ ਹੋਵੇ, ਇਹ ਪੂਰਾ ਸਮੂਥ ਚਾਹੀਦਾ ਆਪਾਂ ਨੂੰ। ਆ ਦੇਖੋ, ਇਹ ਹਰਾ ਸੀ ਨਾ, ਇਹ ਆਪਾਂ ਨੂੰ ਕੱਢਣਾ ਪੈਣਾ। ਜਿੱਥੇ ਜਿੱਥੇ ਮਤਲਬ ਕੋਈ ਗੱਠ ਹੋਊਗੀ ਨਾ ਉਹਦੇ ਵਿੱਚ, ਗੱਠ ਕੀ ਮਤਲਬ ਇਹਦੀ ਕੋਈ ਉਹ ਨਾ। ਲਓ ਜੀ, ਹੁਣ ਇਹ ਹੋ ਗਿਆ ਤਿਆਰ। ਲਓ ਜੀ, ਇਹ ਹੈਗੀ ਆ vlog ਦੀ ਰੈਸਪੀ ਤੇ ਆਪਾਂ ਤਿਆਰ ਕਰ ਲਿਆ, ਜਿੱਦਾਂ ਆਪਾਂ ਤਰਬੂਜ ਲਿਆ ਕੱਟ ਤੇ ਚਾਕੂ ਆਪਾਂ ਨਾਲ ਤਾਂ ਰੱਖਿਆ ਹੋਇਆ ਕਿਉਂਕਿ ਆਪਾਂ ਬੀਜ ਕੱਢਣੇ ਨੇ। ਇਹ ਲੈ ਲਿਆ ਜੀ ਆਪਾਂ ਨੇ ਦੁੱਧ। ਦੁੱਧ ਤੁਸੀਂ ਜਿੰਨਾ ਤੁਹਾਡਾ ਦਿਲ ਕਰੂਗਾ ਓਨਾ ਹੀ ਕਰਨਾਗਾ। ਮਿੱਠਾ ਵੀ ਤੁਸੀਂ ਚੀਨੀ ਓਨੀ ਹੀ ਲੈਣੀ ਹੈ ਜਿੰਨਾ ਤੁਹਾਡਾ ਦਿਲ ਕਰਦਾ। ਤੁਸੀਂ ਚੈਰੀ ਵੀ ਪਾ ਸਕਦੇ ਹੋ, ਤੁਸੀਂ ਮਤਲਬ ਰੂਹ ਅਫਜ਼ਾ ਵੀ ਪਾ ਸਕਦੇ ਹੋ, ਜਿੱਦਾਂ ਹਨਾ, ਹਰ ਇੱਕ ਦੀ ਆਪਣੀ ਆਪਣੀ ਡਿਮਾਂਡ ਆ। ਬਟ ਅਸੀਂ ਰੂਹ ਅਫਜ਼ਾ ਥੋੜਾ ਜਿਹਾ ਘੱਟ ਅਵੋਇਡ ਕਰਦੇ ਆ, ਰੂਹ ਅਫਜ਼ਾ ਤੋਂ ਮਤਲਬ ਲੈਂਦੇ ਨਹੀਂ, ਕਿਉਂਕਿ ਅਸੀਂ ਥੋੜਾ ਜਿਹਾ ਦੁੱਧ ਦੇ ਵਿੱਚ ਹੀ ਇਹਨੂੰ ਕਰਕੇ ਮੈਂ ਤੁਹਾਨੂੰ ਦਿਖਾਉਣੀ ਆ। ਤੁਸੀਂ ਬਣੇ ਰਹੋ, ਵਲੌਗ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਕਿਉਂਕਿ ਤੁਸੀਂ ਵੀ ਕੂਲ ਕੂਲ ਹੋਇਓ, ਸਾਡਾ ਟੱਬਰ ਤਾਂ ਕੂਲ ਕੂਲ ਹੋਊਗਾ ਹੀ ਹੈ, ਕਿਉਂਕਿ ਤੁਹਾਨੂੰ ਪਤਾ ਹੈ ਮੇਰੇ ਨਾਲ ਹਮੇਸ਼ਾ ਐਸੇ ਹੀ ਬਣਦੀ ਹੈ। ਸੋ ਸਿਪ ਜੀ ਤਿਆਰ ਬੈਠੇ ਨੇ ਨਵੀਂ ਨਵੀਂ ਰੈਸਪੀ ਤਿਆਰ ਕਰਨ ਲਈ, ਆ ਜਾਓ ਫਿਰ। ਲਓ ਜੀ, ਹੁਣ ਇਹ ਹੋ ਗਿਆ ਤਿਆਰ। ਹੁਣ ਆਪਾਂ ਇਹਨੂੰ ਛੋਟੀ ਜਿਹੀ ਬਾਲਟੀ ਦੇ ਵਿੱਚ ਐਦਾਂ ਕਰਕੇ ਵੇਖ ਲਾਂਗੇ ਕਿ ਇਹ ਸਮੂਥ ਹੈ, ਇਹਦੇ ਵਿੱਚ ਕੋਈ ਐਦਾਂ ਦੀ ਮਤਲਬ ਉਹ ਤਾਂ ਹੈ ਨਹੀਂਗੀ। ਸੋ ਨਹੀਂ ਹੈਗੀ ਜੀ, ਦੇਖੋ ਤੁਹਾਡੇ ਸਾਹਮਣੇ ਹੀ ਹੈ, ਸਾਰਾ ਸਮੂਥ ਆ। ਹੁਣ ਆਪਾਂ ਲਵਾਂਗੇ ਦੁੱਧ। ਦੁੱਧ ਦਾ ਜਿੰਨਾ ਤੁਸੀਂ ਮੈਂਬਰ ਹੋ ਨਾ, ਉਹਦੇ ਹਿਸਾਬ ਨਾਲ ਲੈਣਾ। ਜੇ ਤੁਸੀਂ ਗਾੜ੍ਹਾ ਰੱਖਣਾ ਚਾਹੁੰਦੇ ਹੋ ਤਾਂ ਵੀ ਠੀਕ ਹੈ, ਜੇ ਤੁਸੀਂ ਪਾਣੀ ਪਾਉਣਾ ਚਾਹੁੰਦੇ ਹੋ ਦੁੱਧ ਦੇ ਵਿੱਚ ਤਾਂ ਵੀ ਠੀਕ ਆ। ਬਟ ਆ ਦੇਖੋ ਜੀ, ਮੈਂ ਪੁਣ ਕੇ ਰੱਖ ਲਿਆ ਸੀ, ਇਹਦੇ ਉੱਤੇ ਥੋੜੀ ਥੋੜੀ ਮਲਾਈ ਆ। ਤੇ ਹੁਣ ਮੈਂ ਇਹਦੇ ਵਿੱਚ ਦੁੱਧ ਪਾਉਂਗੀ। ਹੁਣ ਇਹ ਦੁੱਧ ਦੇ ਵਿੱਚ ਮੈਂ ਪਾਉਂਗੀ ਚੀਨੀ, ਕਿਉਂਕਿ ਚੀਨੀ ਨਾਲ ਹੀ ਇਹਦਾ ਟੇਸਟ ਆਉਣਾ। ਵੈਸੇ ਤਾਂ ਤਰਬੂਜ ਮਿੱਠਾ ਹੁੰਦਾ, ਚੀਨੀ ਤੁਸੀਂ ਲੋੜ ਦੇ ਹਿਸਾਬ ਨਾਲ ਹੀ ਪਾਉਣੀ ਆ, ਜ਼ਿਆਦਾ ਨਹੀਂ। ਦੇਖੋ ਤੁਸੀਂ, ਕੋਈ ਮਤਲਬ ਜ਼ਿਆਦਾ ਔਖਾ ਕੰਮ ਨਹੀਂ ਵੀ ਇਲਾਇਚੀਆਂ ਪਾ ਲਓ, ਕੋਈ ਸੌਂਫ ਪਾ ਲੈਂਦਾ, ਕੋਈ ਕੁਛ। ਸੋ ਨਹੀਂ, ਤਰਬੂਜ ਦੇ ਵਿੱਚ ਕਿਉਂਕਿ ਪਾਣੀ ਹੁੰਦਾ, ਤੁਹਾਨੂੰ ਇਹ ਚੀਜ਼ਾਂ ਪਾਉਣੀਆਂ ਚਾਹੀਦੀਆਂ ਨੇ। ਜਿੱਦਾਂ ਤੁਸੀਂ ਪਾ ਸਕਦੇ ਹੋ, ਮਤਲਬ ਆਪਣੇ ਤੇ ਡਿਪੈਂਡ ਆ ਇਹ, ਹਨਾ। ਮਤਲਬ ਕੋਈ ਪਾ ਲੈਂਦਾ ਹਨਾ ਲੀਚੀਆਂ, ਆਹ ਪਾ ਲੈਂਦੇ ਗੇ, ਦੂਜੇ ਲੋਟ ਸਾਰਾ ਕੁਝ ਪਾ ਕੇ ਨਾ ਔਰ ਇਹਨੂੰ ਹੁਣ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ ਹੁਣ ਦੂਜਾ ਜੱਗ ਲਵਾਂਗੇ, ਦੂਜੇ ਜੱਗ ਦੇ ਵਿੱਚ ਇਹ ਸਹੀ ਆਊਗਾ। ਇਹਦੇ ਵਿੱਚ ਇਹਨੇ ਸਹੀ ਨਹੀਂ ਆਉਣਾ ਕਿਉਂਕਿ ਇਹਦਾ ਢੱਕਣ ਟੁੱਟਿਆ ਹੋਇਆ, ਇਹਨੇ ਬਾਹਰ ਆ ਜਾਣਾ ਸੀ। ਬਣੇ ਰਹੋ ਵਲੌਗ ਨਾਲ, ਸਕਿਪ ਨਾ ਕਰਿਓ। ਲਓ ਜੀ, ਹੁਣ ਆਪਾਂ ਇਹਨੂੰ ਇਹ ਜੱਗ ਦੇ ਵਿੱਚ ਟ੍ਰਾਂਸਫਰ ਕਰਾਂਗੇ ਕਿਉਂਕਿ ਇਹ ਜੱਗ ਹੈਗਾ ਜਿਹੜਾ ਤੁਹਾਨੂੰ ਪਤਾ ਇਹਦੇ ਤੇ ਲਿਖਿਆ ਵੀ ਹੋਣਾ, ਦੇਖੋ ਸਾਰਾ ਕੁਝ ਲਿਖਿਆ, ਕਿੰਨਾ ਦੁੱਧ ਚਾਹੀਦਾ, ਕਿੰਨਾ ਪਾਣੀ। ਇਹਦੇ ਚ ਜੂਸ ਵੀ ਬਣਾ ਲੈਂਦੇ ਆ ਆਪਾਂ, ਸ਼ੇਕ ਵੀ ਬਣਾ ਲੈਂਦੇ ਆ। ਇਹ ਸ਼ੇਕ ਵਾਲਾ ਜੱਗ ਆ ਕਿਉਂਕਿ ਜਿਹੜੀ ਇਹ ਮਿਕਸੀ ਆ, ਮਿਕਸੀ ਦੇ ਵਿੱਚ ਹਾਰਡ ਹਾਰਡ ਚੀਜ਼ਾਂ ਹੀ ਪੀਸੀਆਂ ਜਾਂਦੀਆਂ ਨੇ। ਜਿਹੜਾ ਇਹ ਸਟੀਲ ਵਾਲਾ ਜੱਗ ਆ ਨਾ, ਇਹ ਆਪਣਾ ਹੈਗਾ ਜਿੱਦਾਂ ਚਟਨੀ ਵਗੈਰਾ, ਕੋਈ ਮਸਾਲੇ ਮਸੂਲੇ ਐਦਾਂ ਬਣਾ ਲੈਂਦੇ ਆ। ਸੋ ਹੁਣ ਆਪਾਂ ਇਹਨੂੰ ਇੱਥੇ ਰੱਖ ਲਾਂਗੇ। ਹਾਂਜੀ, ਹੁਣ ਆਪਾਂ ਚਲਾ ਦਿਆਂਗੇ ਮਿਕਸੀ, ਫਿਰ ਤੁਹਾਨੂੰ ਆਪਾਂ ਮਿਕਸੀ ਦੇ ਵਿੱਚੋਂ ਕੱਢ ਕੇ ਦਿਖਾਉਣਾ ਕੀ ਬਣਿਆ। ਲੋ ਜੀ, ਮਜੀਟੋ ਤਿਆਰ ਹੈ, ਕਿਉਂਕਿ ਆਪਾਂ ਨੂੰ ਇਹ ਕੱਪ ਬਹੁਤ ਔਖਾ ਮਿਲਿਆ ਤੇ ਮਜੀਟੋ ਵਾਲਾ ਕੱਪ ਹੈ। ਤੇ ਤੁਸੀਂ ਵਲੌਗ ਨੂੰ ਸਕਿਪ ਨਾ ਕਰਿਓ। ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਹੁਣ ਜਿਹੜਾ ਆਪਾਂ ਨੇ ਬਣਾਇਆ ਬਾਈ, ਕਿਉਂਕਿ ਇਹਦੇ ਵਿੱਚ ਭਾਈ ਪਾਣੀ ਹੁੰਦਾ ਪਹਿਲਾਂ ਹੀ ਤਰਬੂਜ ਦੇ ਵਿੱਚ, ਤੁਸੀਂ ਦੁੱਧ 'ਚ ਪਾਣੀ ਨਾ ਪਾਇਓ, ਇਹ ਤੁਹਾਡਾ ਬਣਨਾ ਹੀ ਤਾਂ ਵਧੀਆ ਆ। ਵੇਖੋ, ਸੋ ਹੁਣ ਆਪਾਂ ਇਹਨੂੰ ਸੋਹਣੀ ਸੋਹਣੀ ਸਜਾਵਟ ਦੇ ਦਾਂਗੇ। ਆ ਦੇਖੋ ਤਰਬੂਜ ਦੇ ਨਾਲ। ਓ ਮਾਈ ਗੌਡ, ਇਹ ਤਾਂ ਨੀਚੇ ਚਲੇ ਗਏ। ਚੱਲ ਕੋਈ ਨਹੀਂ, ਪਿਆਸਾ ਕਾਂ ਵਾਲਾ ਕੰਮ ਹੋ ਗਿਆ ਤਾਂ ਫਿਰ ਨਾ, ਉਹਨੇ ਪੱਥਰ ਪਾ ਪਾ ਪਾਣੀ ਪੀਤਾ ਸੀ। So very funny funny, very tasty. ਸਿਰਾ, ਓਕੇ, ਵੈਰੀ ਟੇਸਟੀ। ਤੁਸੀਂ ਸਾਰੇ ਆਪਣੇ ਘਰਾਂ ਦੇ ਵਿੱਚ ਇਹਨੂੰ ਬਣਾ ਕੇ ਦੇਖਿਓ ਤੇ ਸਕਿਪ ਨਾ ਕਰਿਓ ਬਿਲਕੁਲ ਵੀ, ਬਣਾਉਣਾ ਹੈ ਰੈਸਪੀ। ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਿਆ ਹੋਇਆ ਜੀ, ਮੈਂ ਤੁਹਾਨੂੰ ਕਮੈਂਟਾਂ ਦੇ ਵਿੱਚ ਦੱਸ ਦੂੰਗੀ ਦੁਬਾਰਾ ਰੈਸਪੀ, ਤੇ ਕਮੈਂਟ ਕਰ ਦਿਓ। ਤੇ ਗਰਮੀ ਦੀ ਇਹ ਬਹੁਤ ਹੀ ਬੈਸਟ ਆ ਗਰਮੀ ਤੋਂ ਬਚਣ ਲਈ। ਸੋ ਤੁਸੀਂ ਕਮੈਂਟ ਕਰ ਦਿਓ ਸੋਹਣੇ ਸੋਹਣੇ, ਆਪਾਂ ਦੁਬਾਰਾ ਦੱਸ ਦਾਂਗੇ ਤੁਹਾਨੂੰ, ਪਰ ਸਕਿਪ ਨਾ ਕਰਿਓ, ਬਣਾ ਕੇ ਘਰਾਂ ਦੇ ਵਿੱਚ ਜ਼ਰੂਰ ਟੇਸਟ ਕਰਿਓ। ਮੈਂ ਤਾਂ ਨਹੀਂ ਮੰਗਣੀ, ਮੈਂ ਤਾਂ ਆਪਣੇ ਜੋਗੀ ਬਣਾਈ ਆ ਬਈ। ਵੈਰੀ ਟੇਸਟੀ ਬਣੀ ਆ, ਵਾਹਵਾ ਟੇਸਟੀ। ਸੋ ਬਾਏ ਬਾਏ, ਅੱਜ ਦਾ ਵਲੌਗ ਮੈਂ ਇਸੇ ਨਾਲ ਐਂਡ ਕਰ ਰਹੀ ਹਾਂ ਕਿਉਂਕਿ ਮੈਂ ਹੁਣ ਲੱਗੀ ਹਾਂ ਮੋਜੀਟੋ।